ਲਵਾਣਾ ਕੁੜੀਆਂ ਜਿੰਨਾ ਵੀ ਮੇਲਾ ਸਰਿਆਣਾ ਹਲਕਾ ਸੀ, ਸਾਰਾ ਇੱਥੇ ਪਹੁੰਚਾ ਹੈ ਤੇ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਬਲਜੀਤ ਸਿੰਘ ਗਿੱਧਾ ਤੇ ਜਗਤਾਰ ਸਿੰਘ, ਜੋ ਹਾਜੀਪੁਰ ਤੋਂ ਟੀਮ ਲੈ ਕੇ ਆਏ ਨੇ। ਸੋ ਭਰਾਵੋ, ਟੀਵੀ ਦੇ ਉੱਪਰ ਕਿ ਸਾਨੂੰ ਬਹੁਤ ਖੁਸ਼ ਕਰਦਾ ਹੁੰਦਾ ਸੀ ਉਹ ਆਪਣੀਆਂ ਕਮੇਡੀ ਦੇ ਨਾਲ। ਦੇ ਵਿੱਚ ਕੋਈ ਡਿਵੈਲਪਮੈਂਟ ਕੋਈ ਡਿਵੈਲਪਮੈਂਟ ਨਹੀਂ, ਜਿੰਨਾ ਨਸ਼ਾ ਪੱਤਾ ਇੱਥੇ ਚੱਲ ਰਿਹਾ, ਕਰਪਸ਼ਨ ਚੱਲ ਰਹੀ ਹੈ, ਕੋਈ ਕਿਸੇ ਨੂੰ ਪੁੱਛ ਨਹੀਂ ਰਿਹਾ। ਮੈਂ ਤੇ ਸਰਬਜੋਤ ਸਿੰਘ ਸਾਬੀ ਜੀ ਨੂੰ ਇੱਕ ਗੱਲ ਕਰਾਂਗਾ। ਆਉਂਦਾ ਸਾਬੀ ਭਾਜੀ ਸਾਡੇ ਨਾਲ ਚੌਥੇ ਪੰਜਵੇਂ ਦਿਨ ਜਾਂਦੇ ਆ। ਲੱਖੀ ਜੀ ਨੂੰ ਪਤਾ ਕਿ ਸਾਡੇ ਖੇਤਾਂ ਦੀਆਂ ਸੜਕਾਂ ਚੰਗੀਆਂ, ਜਿੰਨਾ ਵੀ ਸਿੱਗੋ ਚੱਕ ਤੋਂ ਸਰਿਆਣੇ ਨੂੰ ਚੱਲ ਜਾਓ, ਕਿਸੇ ਪਾਸੇ ਨੂੰ ਵੀ ਨਿਕਲ ਜਾਓ, ਇੱਕ ਵੀ ਸੜਕ ਨਾ ਦੀ ਕੋਈ ਚੀਜ਼ ਨਹੀਂ। ਸੋ ਮੇਰੀ ਬੇਨਤੀ ਹੈ, ਦਿਲੋਂ ਆਏ ਹੈ ਤੇ ਭਾਈ ਸਮਾਂ ਬਹੁਤ ਥੋੜਾ ਰਹਿ ਗਿਆ। ਮੈਂ ਇਹੀ ਬੇਨਤੀ ਕਰਾਂਗਾ ਸਾਰੀਆਂ ਸੰਗਤਾਂ ਨੂੰ, ਸੋ ਮੇਰੀ ਇਹੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਸਤਾਈ ਦਾ ਇਲੈਕਸ਼ਨ ਸਰਦਾਰ ਸਰਬਜੋਤ ਸਿੰਘ ਸਾਬੀ ਆਪਾਂ ਸਾਰਿਆਂ ਨੇ ਅਜਮਾਇਆ ਹੋਇਆ। ਰਾਤ ਦਿਨ ਜਦੋਂ ਵੀ ਕਿਤੇ ਜ਼ਰੂਰਤ ਪੈਂਦੀ ਹੈ, ਜਿਹੜੇ ਮੌਕੇ ਦੀਆਂ ਸਰਕਾਰਾਂ ਜਾਂ ਮੌਕੇ ਦੇ ਐਮਐਲਏ ਆ, ਕਦੀ ਕਿਤੇ ਜਾਂਦੇ ਨਹੀਂ ਦੇਖੇ, ਰਾਤ ਦਿਨ ਲੋਕਾਂ ਦੇ ਪਿੰਡਾਂ ਵਿੱਚ ਘੁੰਮ ਰਹੇ ਆ, ਬਿਨਾਂ ਉਹਦੇ ਸੇਵਾ ਕਰ ਰਹੇ ਆ।
ਸ਼ਬਦ ਤੁਹਾਡੇ ਨਾਲ ਸਾਂਝੇ ਕੀਤੇ। ਸਾਡੇ ਵਿੱਚ ਐਮਸੀ ਬੱਗੂ ਜੀ ਪਹੁੰਚੇ ਨੇ।
ਉਹ ਕਹਿ ਦੇਣ ਕਿ ਦੇਖੋ ਜੀ, ਲੀਡਰ ਕੋਈ ਆਇਆ ਹੀ ਨਹੀਂ। ਤੋ ਲੀਡਰ ਲੋਕਾਂ ਨੇ ਸਾਬੀ ਨੂੰ ਮੰਨਿਆ ਹੈ। ਸਾਬੀ ਪੰਜਾਬ ਕਿਤੇ ਵੀ ਜਾਂਦਾ ਤੇ ਜਨਤਾ ਖੜੀ ਰਹਿੰਦੀ ਹੈ। ਪੂਰੇ ਪੰਜਾਬ ਨੂੰ ਸਰਬਜੋਤ ਸਾਬੀ ਦਿਸ਼ਾ ਨਿਰਦੇਸ਼ ਦਿੰਦੇ ਹੈ। ਤੋ ਇਦਾਂ ਦਾ ਲੀਡਰ ਸਾਨੂੰ ਮਿਲਿਆ ਹੈ। ਮੈਂ ਸੈਲੂਟ ਕਰਦਾ ਹਾਂ ਇਹਨਾਂ ਦੇ ਪਰਿਵਾਰ ਨੂੰ। ਇਹਨਾਂ ਦੇ ਧਰਮ ਪਤਨੀ ਜੀ ਵੀ ਬੈਠੇ ਹੈ, ਉਹ ਵੀ ਇਹਨਾਂ ਨੂੰ ਇਸ ਕੰਮ 'ਚ ਸਹਿਯੋਗ ਕਰਦੇ ਆ, ਤਾਂ ਹੀ ਇਹ ਸਮਾਜ ਨੂੰ ਸਮਾਂ ਦੇ ਪਾਉਂਦੇ ਆ। ਇਹਨਾਂ ਦੇ ਪਰਿਵਾਰ ਲਈ, ਇਹਨਾਂ ਦੀ ਪਤਨੀ ਲਈ, ਇਹਨਾਂ ਦੇ ਮਾਤਾ ਪਿਤਾ ਲਈ ਤਾੜੀਆਂ ਮਾਰ ਦਿਓ ਜ਼ੋਰਦਾਰ। ਤੋ ਅੱਜ ਮੁਕੇਰੀਆਂ ਦੇ ਅੰਦਰ ਐਸਪੀਐਮ ਕਾਲਜ ਕਿਉਂ ਨਹੀਂ ਬਣਿਆ? ਐਸਪੀਐਮ ਕਾਲਜ ਹੀ ਕਿਉਂ, ਸਰਕਾਰੀ ਕਾਲਜ ਕਿਉਂ ਨਹੀਂ ਬਣਿਆ? ਉਹਦੇ ਪਿੱਛੇ ਸਾਜ਼ਿਸ਼ ਹੈ। ਅੱਜ ਮੁਕੇਰੀਆਂ ਦੇ ਅੰਦਰ ਕੋਈ ਮੈਡੀਕਲ ਕਾਲਜ ਕਿਉਂ ਨਹੀਂ ਲੈ ਪਾਏ? ਸਾਜ਼ਿਸ਼ ਹੈ। ਔਰ ਆਂਦੇ ਆ ਪੰਜ ਸਾਲ ਬਾਅਦ ਹੁਣ ਹੋਰ ਲੈਣ ਦਾ ਕੇਜਰੀਵਾਲ ਉਧਾਰੀ ਬੈਠਾ ਭਗਵੰਤ ਮਾਨ ਦੀ। ਹੱਦ ਹੋ ਗਈ ਹੈ। ਸਾਰਾ ਦਿੱਲੀ ਦੇ ਚੋਰ ਇੱਥੇ ਲੈ ਆਉਂਦੇ ਆ, ਭਗਵੰਤ ਮਾਨ ਨੂੰ ਘੇਰਾ ਪਾਇਆ, ਜਨਤਾ ਦਾ ਪੈਸਾ ਲੁੱਟ ਕੇ ਔਰ ਦਿੱਲੀ ਲੈ ਜਾ ਰਹੇ ਹੈ। तो ਇਹਦਾ ਜਵਾਬ ਤੁਸੀਂ ਦੇਣਾ ਹੈ, ਕਿਉਂਕਿ ਵੀਰੋ, स्वाभिमानी लोग ही संघर्ष की परिभाषा समझते हैं। जिनका स्वाभिमान मर चुका है, वो गुलाम थे, गुलाम हैं और गुलाम ही रहेंगे। तो ਜਿਹੜੇ ਤੁਹਾਡੇ ਵਰਗੇ ਜਿੰਦਾ ਲੋਕ ਹੈ, ਉਹ ਕਿਸੇ ਵੀ ਮਿਸ਼ਨ ਨੂੰ ਰੁਕਣ ਨਹੀਂ ਦਿੰਦੇ। ਤੋ ਮੈਂ ਕਹਿੰਦਾ ਕਿ ਹੁਣ ਨਗਰ ਆਪਣੇ ਆਪਣੇ ਹਲਕੇ ਵਿੱਚ ਇੱਕ ਆਪਣਾ ਆਪਣਾ ਰੁਤਬਾ ਰੱਖਦੇ ਆ, ਕਿਉਂਕਿ ਇਹ ਕਰੀਮ ਆਈ ਹੈ ਹਲਕੇ ਦੀ ਕਰੀਮ, ਔਰ ਤੁਸੀਂ ਆਪਣੇ ਆਪਣੇ ਪਿੰਡਾਂ 'ਚ ਲੋਕਾਂ ਨੂੰ ਆਪਣੇ ਨਾਲ ਲਾਇਆ ਹੈ, ਜੋੜਿਆ ਹੈ। ਸਾਬੀ ਜੀ ਦੀ ਸਾਰੀ ਟੀਮ ਜਿਹੜੀ ਮੋਤੀਆਂ ਦੀ ਮਾਲਾ ਹੈ, ਮੈਂ ਉਹਨੂੰ ਵੀ ਜ਼ਰੂਰ।
ਵਾਹਿਗੁਰੂ ਜੀ ਕੀ ਫਤਿਹ।
ਜੈਕਾਰੇ ਵੀਰ ਬਜਰੰਗੀ, ਬੋਲੇ ਸੋ ਨਿਹਾਲ। ਇਹ ਦੱਸ ਰਹੇ ਹੈ ਕਿ ਜਿਹੜਾ ਆਨਲਾਈਨ
ਸਤਾਈ ਦੇ ਇਲੈਕਸ਼ਨ ਦੇ ਵਿੱਚ ਸਰਬਜੋਤ ਸਿੰਘ ਸਾਬੀ ਜਿੱਧਰੋਂ ਵੀ ਖੜਾ ਹੋਵੇਗਾ, ਆਪਾਂ ਤਨ ਮਨ ਧਨ ਦੇ ਨਾਲ ਵੋਟਾਂ ਪਾ ਕੇ ਇਹਨਾਂ ਨੂੰ ਜਿਤਾਵਾਂਗੇ। ਆ ਰਿਹਾ। ਅੱਜ ਸਾਡਾ ਇੱਥੇ ਇਕੱਠੇ ਹੋਣ ਦਾ ਇੱਕੋ ਹੀ ਮਕਸਦ ਹੈ ਕਿ ਸਾਡੇ ਹਲਕੇ ਦੇ ਵਿੱਚ ਕੋਈ ਡਿਵੈਲਪਮੈਂਟ ਕੋਈ ਡਿਵੈਲਪਮੈਂਟ ਨਹੀਂ।
ਸਾਬੀ ਜੀ ਨੂੰ ਪਿਆਰ ਦਿੱਤਾ ਹੈ, ਜੋ ਸਤਿਕਾਰ ਦਿੱਤਾ ਹੈ, ਉਹਦੇ ਲਈ ਸਾਬੀ ਜੀ ਔਰ ਸਾਡੀ ਸਾਰੀ ਟੀਮ ਤੁਹਾਡੀ ਰਿਣੀ ਹੈ। ਔਰ ਤੁਸੀਂ ਇਹ ਸਾਬਤ ਕਰ ਦਿੱਤਾ ਹੈ ਕਿ ਸਾਨੂੰ ਕਿਸੇ ਲੀਡਰ ਦੀ ਲੋੜ ਨਹੀਂ ਸਟੇਟ ਤੋਂ ਲਿਆਉਣ ਦੀ, ਸਾਨੂੰ ਕਿਤੇ ਦਿੱਲੀਓਂ ਮੰਗਵਾਉਣ ਦੀ ਲੋੜ ਨਹੀਂ, ਕਿਉਂਕਿ ਉਹਨਾਂ ਨੂੰ ਪੰਜਾਬੀ
ਸਾਰਿਆਂ ਨੂੰ ਕਿ ਸਤਾਈ ਦਾ ਇਲੈਕਸ਼ਨ ਸਰਦਾਰ ਸਰਬਜੋਤ ਸਿੰਘ ਸਾਬੀ ਆਪਾਂ ਸਾਰਿਆਂ ਨੇ ਅਜਮਾਇਆ ਹੋਇਆ। ਰਾਤ ਦਿਨ ਜਦੋਂ ਵੀ ਕਿਤੇ ਜ਼ਰੂਰਤ ਪੈਂਦੀ ਹੈ, ਜਿਹੜੇ ਮੌਕੇ ਦੀਆਂ ਸਰਕਾਰਾਂ ਜਾਂ ਮੌਕੇ ਦੇ ਐਮਐਲਏ ਆ।
ਸਤਿ ਸ੍ਰੀ ਅਕਾਲ।
ਬਹੁਤ ਸਤਿਕਾਰਯੋਗ ਸਟੇਜ ਤੇ ਬਿਰਾਜਮਾਨ ਸਾਡੇ ਇਲਾਕੇ ਦੀ ਸਮੁੱਚੀ ਕਰੀਮ, ਮੇਰੇ ਸਾਹਮਣੇ ਵੱਖ-ਵੱਖ ਪਿੰਡਾਂ ਚੋਂ ਪਹੁੰਚੇ ਮੇਰੇ ਬਜ਼ੁਰਗ ਸਾਹਿਬਾਨ, ਨੌਜਵਾਨ ਵੀਰ, ਮਾਤਾਵਾਂ, ਭੈਣਾਂ, ਸਭ ਤੋਂ ਪਹਿਲਾਂ ਮੈਂ ਇੱਥੇ ਤੇ ਤੁਹਾਡੀ ਜੇ ਸੇਵਾ 'ਚ ਕੋਈ ਕਮੀ ਰਹਿ ਗਈ, ਉਹਦੇ ਲਈ ਮੈਂ ਮਾਫੀ ਵੀ ਮੰਗਦਾ ਤੇ ਇੱਕ ਬੇਨਤੀ ਕਰਦਾ ਕਿ ਜਿਹੜਾ ਲੰਗਰ ਪਾਣੀ ਪ੍ਰਸ਼ਾਦਾ ਬਣਿਆ, ਉਹ ਜ਼ਰੂਰ ਸਾਰੇ ਛਕ ਕੇ ਜਾਇਓ। ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ। ਜਿੰਨੇ ਵੀ ਮੇਰੇ ਭਰਾ, ਜੇ ਮੈਂ ਕੱਲੇ ਕੱਲੇ ਦਾ ਨਾਂ ਲੈਣ ਲੱਗਾ ਨਾ, ਬਹੁਤ ਸਮਾਂ ਲੱਗ ਜੂਗਾ। ਅੱਜ ਜਿੰਨੇ ਵੀ ਮੇਰੇ ਸਟੇਜ
ਪਰ ਉਹ ਤੁਹਾਡੇ ਆਸਰੇ ਹੀ ਇਹਨਾਂ ਨੇ ਉੱਡਣਾ ਆ। ਬੜਾ ਵਧੀਆ ਇਨਸਾਨ ਆ। ਇੱਕ ਸ਼ਾਇਰ ਨੇ ਲਿਖਿਆ ਆ, ਤੈਨੂੰ ਸੱਜਣਾ ਨਾ ਨਹੀਂ ਹੁੰਦੀ, ਤੈਨੂੰ ਸੱਜਣਾ ਨਾ ਨਹੀਂ ਹੁੰਦੀ, ਤੂੰ ਨਹੀਂ ਕਰਦਾ ਤਾਂ ਨਹੀਂ ਹੁੰਦੀ, ਤੈਨੂੰ ਦਿਲ ਵਿੱਚ ਤਾਂ ਰੱਖਿਆ, ਦਿਲ ਤੋਂ ਸੋਹਣੀ ਥਾਂ ਨਹੀਂ ਹੁੰਦੀ, ਤੈਨੂੰ ਸੱਜਣਾ ਨਾ ਨਹੀਂ ਹੁੰਦੀ। ਤੁਸੀਂ ਸਾਰਿਆਂ ਨੇ ਸਾਬੀ ਜੀ ਨੂੰ ਅੱਜ ਦਿਲ ਦੇ ਵਿੱਚ ਰੱਖਿਆ ਆ, ਉਸੇ ਕਰਕੇ ਤੁਸੀਂ ਅੱਜ ਇਹਨਾਂ ਨੂੰ ਸੁਣਨ ਵਾਸਤੇ ਆਏ ਹੋ। ਨਹੀਂ ਤਾਂ ਲੋਕੀ ਸਰਕਾਰਾਂ ਤੋਂ ਡਰ ਜਾਂਦੇ ਆ, ਤਬਕ ਜਾਂਦੇ ਆ ਵੀ ਨਹੀਂ ਯਾਰ, ਐਸਲਾ ਝਾੜੂ ਵਾਲੇ ਦੀ ਸਰਕਾਰ ਆ, ਜੇ ਅਸੀਂ ਉੱਥੇ ਗਏ ਤੇ ਸਾਡਾ ਆਹ ਨੁਕਸਾਨ ਹੋਊਗਾ। ਤੁਸੀਂ ਅੱਜ ਕੋਈ ਆਪਣਾ ਫਾਇਦਾ ਜਾਂ ਨੁਕਸਾਨ ਕਰਕੇ ਨਹੀਂ ਆਏ, ਤੁਸੀਂ ਇੱਕ ਨਿੱਜੀ ਤੌਰ ਤੇ ਇਹਨਾਂ ਦੇ ਨਾਲ ਜੁੜੇ ਹੋਣ ਕਰਕੇ ਤੁਸੀਂ ਆਏ ਆ। ਤੁਹਾਡਾ ਵੀ ਇਹ ਮਨ ਦੇ ਵਿੱਚ ਇਹ ਬਲਬਲਾ ਬਣਿਆ ਪਿਆ ਆ ਕਿ ਆਪਾਂ ਮੁਕੇਰੀਆਂ ਦੇ ਵਿੱਚ ਇੱਕ ਨਵੀਂ ਸੋਚ ਲੈ ਕੇ ਆਈਏ। ਮੈਂ ਤੁਹਾਨੂੰ ਬੇਨਤੀ ਕਰਦਾ ਆ, ਜੇ ਤੁਹਾਡੀ ਇਜਾਜ਼ਤ ਹੋਵੇ, ਜੇ ਕੱਲ ਨੂੰ ਇਹ ਕੋਈ ਫੈਸਲਾ ਲੈਣ, ਤੁਸੀਂ ਇਹਨਾਂ ਨਾਲ ਸਹਿਮਤ ਹੋਵੋਗੇ? ਜੇ ਤੁਸੀਂ ਸਹਿਮਤ ਹੋ ਤਾਂ ਜੈਕਾਰਾ ਲਵਾ ਦਈਏ ਜੀ, ਲਾ ਦਈਏ ਭਾਈ ਜੀ।
ਲਵਾ ਦਈਏ। ਬੋਲੇ ਸੋ ਨਿਹਾਲ। ਆਵਾਜ਼ ਜਰਾ ਗੱਜ ਵੱਜ ਕਰੀਏ, ਬਾਹਾਂ ਪੂਰੀਆਂ ਜ਼ੋਰ ਨਾਲ ਖੜੀਆਂ ਕਰਕੇ ਕਰਿਓ। ਜਿਹਦੀ ਜ਼ਬਾਨ ਤੇ ਫਤਿਹ ਹੁੰਦੀ ਉਹਦੀ ਮੈਦਾਨ ਤੇ ਵੀ ਫਤਿਹ ਹੁੰਦੀ ਆ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਬਸ ਇੱਕ ਸ਼ੇਰ ਕਹਿਣਾ ਕਿ ਸ਼ਾਇਰ ਨੇ ਲਿਖਿਆ, ऐ चांद मैंने एक चांद देखा, ऐ चांद मैंने एक चांद देखा। ਚੰਦਰਮੇ ਨਾਲ ਗੱਲ ਹੋ ਰਹੀ ਆ। ऐ चांद मैंने एक चांद देखा, तुम में दाग देखा मैंने साबी जी को बेदाग देखा। ਬੇਦਾਗ ਇਨਸਾਨ ਆ। ਇਸ ਵੀਰ ਦੀ ਡਟ ਕੇ ਮਦਦ ਕਰਿਓ। ਆਉਣ ਵਾਲੇ ਚਿਹਰੇ ਦੇ ਵਿੱਚ, ਸਮੇਂ ਦੇ ਵਿੱਚ ਇਹਨਾਂ ਨੂੰ ਡਟ ਕੇ ਮਦਦ ਕਰੋਗੇ ਤੇ ਤੁਹਾਨੂੰ ਵੀ ਕੁਛ ਨਾ ਕੁਛ ਪ੍ਰਾਪਤ ਹੋਊਗਾ। ਜੇਕਰ ਮੈਂ ਗਲਤ ਸ਼ਬਦ ਬੋਲ ਗਿਆ, ਮੈਂ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਮੁਕੇਰੀਆਂ 'ਚ ਆਪਣੇ ਹਲਕੇ ਦੀ ਇੱਕ ਵਰਕਰ ਮੀਟਿੰਗ ਰੱਖੀ ਸੀ ਤੇ ਮੈਂ ਸਮਝਦਾ ਕਿ ਜਿਹੜੀ ਉਹ ਵਰਕਰ ਮੀਟਿੰਗ ਆ, ਉਹ ਇੱਕ ਵਿਸ਼ਾਲ ਰੈਲੀ ਦਾ ਰੂਪ ਧਾਰਨ ਕਰ ਗਈ ਤੇ ਲੋਕਾਂ ਨੇ ਅੱਜ ਮੇਰੀ ਉਮੀਦ ਤੋਂ ਕਈ ਗੁਣਾ ਵੱਧ ਸਾਡੀ ਇਸ ਮੀਟਿੰਗ ਨੂੰ ਰੈਲੀ ਦਾ ਰੂਪ ਦੇ ਕੇ ਸਾਨੂੰ ਨਵਾਜਿਆ। ਤੇ ਮੈਂ ਧੰਨਵਾਦ ਕਰਦਾ ਆਪਣੇ ਇਲਾਕੇ ਦੀ ਸੰਗਤ ਦਾ, ਆਪਣੇ ਇਲਾਕੇ ਦੀ ਜਨਤਾ ਦਾ, ਜਿਹੜਾ ਮੇਰਾ ਪਰਿਵਾਰ ਆ ਸਾਰਾ, ਕਿ ਜਿਨ੍ਹਾਂ ਨੇ ਅੱਜ ਆਪਣਾ ਕੀਮਤੀ ਸਮਾਂ ਕੱਢਿਆ, ਕਿਉਂਕਿ ਅਸੀਂ ਇੱਕ ਨਾਰਾ ਨਵੀਂ ਸੋਚ ਨਵੀਂ ਉਮੀਦ ਲੈ ਕੇ ਲੋਕਾਂ 'ਚ ਗਏ ਆ ਕਿ ਇੱਕ ਨਵੀਂ ਸੋਚ ਨਾਲ ਹਲਕੇ ਦੀ ਜਿਹੜੀ ਅੱਗੋਂ ਅਗਵਾਈ ਜਿਹੜੀ ਅਸੀਂ ਚਾਹੁੰਦੇ ਆ ਵੀ ਕਰਕੇ ਸਰਕਾਰਾਂ ਦੇ ਖਿਲਾਫ, ਜੋ ਸਾਡਾ ਹਲਕਾ ਬਹੁਤ ਵੱਡੇ ਪੱਧਰ ਤੇ ਪਛੜ ਚੁੱਕਾ ਹੈ, ਇੱਕ ਲਵਾਰਸ, ਜੇ ਕੋਈ ਜਾਓ ਕਹਿੰਦੇ ਮੁਕੇਰੀਆਂ ਲਵਾਰਸ ਹੋ ਗਿਆ, ਜੋ ਲਵਾਰਸ ਹੋਇਆ ਹਲਕਾ, ਉਹਦੇ ਖਿਲਾਫ ਅਸੀਂ ਜਿਹੜੀ ਹੁਣ ਇੱਕ ਮੁਹਿੰਮ ਸ਼ੁਰੂ ਕਰਾਂਗੇ, ਲੋਕਾਂ ਦੀ ਆਵਾਜ਼ ਬਣ ਕੇ, ਲੋਕਾਂ ਨੂੰ ਨਾਲ ਲੈ ਕੇ, ਜਿਹੜੇ ਲੋਕਾਂ ਦੀਆਂ ਚਾਹੇ ਉਹ ਟੁੱਟੀਆਂ ਸੜਕਾਂ ਹੈ, ਚਾਹੇ ਨਸ਼ੇ ਦੇ ਮੁੱਦੇ ਤੇ ਗੱਲ ਹੈ, ਚਾਹੇ ਬੇਰੁਜ਼ਗਾਰੀ ਹੈ, ਜਾਂ ਹੋਰ ਜਿੰਨੇ ਵੀ ਇਲਾਕੇ ਦੇ ਮਸਲੇ ਆ, ਚਾਹੇ ਕਿਸਾਨੀ ਦੇ ਮਸਲੇ ਆ, ਉਹਨਾਂ ਮਸਲਿਆਂ ਨੂੰ ਲੈ ਕੇ ਅਸੀਂ ਆਉਣ ਵਾਲੇ ਦਿਨਾਂ 'ਚ ਲੋਕਾਂ ਦੀ ਕਚਹਿਰੀ 'ਚ ਜਾ ਕੇ ਇਸ ਸਰਕਾਰ ਦੇ ਖਿਲਾਫ ਝੰਡਾ ਬੁਲੰਦ ਕਰਾਂਗੇ।
ਆਉਣ ਵਾਲੇ ਸਮੇਂ 'ਚ ਕੋਈ ਪਾਰਟੀ ਬਣਾਉਣ ਦਾ ਇਰਾਦਾ ਹੈ ਜਾਂ ਕਿਸੇ ਪਾਰਟੀ 'ਚ ਜਾਓਗੇ?
ਨਹੀਂ, ਇਹ ਵੇਖੋ, ਮੇਰਾ ਬੜਾ ਕਲੀਅਰ ਆ ਵੀ ਮੈਂ ਸਟੇਜ ਤੇ ਵੀ ਇਹ ਗੱਲ ਕਹੀ ਆ, ਇਹ ਮੇਰਾ ਪਰਿਵਾਰ ਆ, ਜਿੰਨੀ ਸੰਗਤ ਅੱਜ ਆਈ ਆ, ਇਹ ਸੰਗਤ ਮੈਨੂੰ ਜੋ ਕਹੇਗੀ, ਜੋ ਇਹ ਫੈਸਲਾ ਦੇਣਗੇ, ਮੈਂ ਉਹ ਫੈਸਲਾ ਕਰਾਂਗਾ, ਮੇਰਾ ਆਪਣਾ ਫੈਸਲਾ ਕੋਈ ਨਹੀਂ ਹੋਏਗਾ।
ਅਕਾਲੀ ਗੱਲ ਕਰੀਏ ਅਕਾਲੀ ਦਲ ਬਾਦਲ ਦੀ, ਤੁਸੀਂ ਉੱਥੇ ਇਸ ਵੇਲੇ ਮੌਜੂਦ ਹੋ ਉੱਥੇ?
ਪਾਰਟੀ ਵਿੱਚ?
ਨਹੀਂ, ਮੈਂ ਆਪਣੇ ਅਹੁਦੇ ਸਾਰੇ ਛੱਡਤੇ, ਕਿਉਂਕਿ ਪਾਰਟੀ ਜਿਹੜੀ ਸੀਗੀ ਉਹ ਜਿਹੜੇ ਸਿਧਾਂਤਾਂ ਤੇ ਕੰਮ ਕਰਨਾ ਚਾਹੀਦਾ ਸੀ ਉਹਨਾਂ ਸਿਧਾਂਤਾਂ ਤੋਂ ਪਿੱਛੇ ਹਟ ਗਈ। ਤੇ ਉਹਨਾਂ ਗੱਲਾਂ ਤੋਂ ਜਦੋਂ ਅਸੀਂ ਲੋਕਾਂ ਦੀ ਕਚਹਿਰੀ 'ਚ ਜਾਂਦੇ ਆ, ਲੋਕ ਸਾਨੂੰ ਕਈ ਤਰ੍ਹਾਂ ਦੇ ਸਵਾਲ ਜਵਾਬ ਦਿੰਦੇ ਨੇ। ਇਸ ਕਰਕੇ ਮੈਂ ਆਪਣੇ ਆਪ ਨੂੰ ਸਾਰੇ ਸਮੁੱਚੇ ਅਹੁਦਿਆਂ ਤੋਂ ਪਿੱਛੇ ਹਟਾ ਕੇ ਇੱਕ ਲੋਕਾਂ ਦੀ ਜਨਤਾ 'ਚ ਇੱਕ ਵਰਕਰ ਤੌਰ ਤੇ ਕੰਮ ਕਰ ਰਿਹਾ।
ਗੱਲ ਹਲਕਾ ਮੁਕੇਰੀਆਂ ਦੀ ਕਰੀਏ ਤਾਂ ਕਿੰਨਾ ਕੁ ਪਿਛੜਿਆ ਮੰਨਦੇ ਹੋ?
ਮੈਂ ਕਹਿੰਦਾ ਜੇ ਪੰਜਾਬ ਤੋਂ ਸਭ ਤੋਂ ਵੱਧ ਪਛੜਿਆ ਹਲਕਾ ਤੇ ਮੁਕੇਰੀਆਂ ਬਣ ਗਿਆ। ਲੰਬਾ ਸਮਾਂ ਜਾ ਕੇ ਚਲੋ ਤੁਸੀਂ ਸਾਰੇ ਮੀਡੀਆ ਵਾਲੇ ਮੇਰੇ ਭਰਾ ਬੈਠੇ ਹੋ, ਕਦੇ ਲੋਕਾਂ ਦੀ ਚਲੋ ਕਚਹਿਰੀ 'ਚ ਚਲੋ, ਲੋਕਾਂ ਪਿੰਡ ਪਿੰਡ ਚੱਲੋ, ਲੋਕ ਤੁਹਾਨੂੰ ਆਪ ਦੱਸਣਗੇ। ਆ ਜਿੰਨੀ ਅੱਜ ਜਨਤਾ ਆਈ ਹੈ ਨਾ, ਇਹ ਸਰਕਾਰ ਦੀ ਸਤੀ ਹੋਈ ਆ। ਲੋਕਾਂ ਦੀਆਂ ਸੜਕਾਂ ਨਹੀਂ, ਲੋਕਾਂ ਦੇ ਕੋਈ ਹੋਰ ਮੁੱਦੇ ਤੇ ਜੇ ਗੱਲ ਕਰ ਲਈਏ, ਅੱਜ ਬਹੁਤ ਬੁਰਾ ਹਾਲ ਹੈ। ਜੇ ਪੰਜਾਬ ਤੋਂ ਜੋ ਆਪ ਹਾਜੀਪੁਰ ਦੇ ਲਾਗੇ ਲਾਗੇ ਜੇ ਪਿੰਡਾਂ ਚੱਲ ਜਾਓ, ਉਹਨਾਂ 'ਚ ਜਾ ਕੇ ਇਦਾਂ ਮਹਿਸੂਸ ਹੁੰਦਾ ਖਰੇ ਪੰਜਾਬ ਦਾ ਹਲਕਾ ਹੀ ਹੈ ਨਹੀਂ, ਪਤਾ ਨਹੀਂ ਕਿਹੜੇ ਕਿਹੜੇ ਇਹ ਯੂਪੀ ਬਿਹਾਰ 'ਚ ਵੜ ਗਏ ਜਾ ਕੇ। ਇਹੋ ਜਿਹਾ ਮਾਹੌਲ ਸਾਡੇ ਅੱਜ ਹਲਕੇ ਦਾ ਬਣ ਚੁੱਕਾ।
ਅਗਲੀ ਰਣਨੀਤੀ ਕੀ ਹੋਵੇਗੀ ਆਉਣ ਵਾਲੇ ਸਮੇਂ?
ਰਣਨੀਤੀ ਅਜੇ ਤੱਕ ਵੇਖੋ, ਆਉਣ ਵਾਲੇ ਸਮੇਂ 'ਚ ਮੈਂ ਤੁਹਾਨੂੰ ਪਹਿਲਾਂ ਵੀ ਇੱਕ ਗੱਲ ਕਹੀ ਆ ਕਿ ਮੈਂ ਆਪਣੀ ਸੋਚ ਲੈ ਕੇ ਚੱਲਿਆ। ਅੱਜ ਤੋਂ ਬਾਅਦ ਲੋਕਾਂ ਦੀ ਲੜਾਈ ਲੜਨੀ ਹੈ, ਜੋ ਲੋਕ ਕਹਿਣਗੇ ਉਹੀ ਮੇਰੀ ਰਣਨੀਤੀ ਹੋਏਗੀ, ਜੋ ਲੋਕਾਂ ਦੀ ਰਣਨੀਤੀ ਹੋਏਗੀ। ਮੈਂ ਆਪਣੇ ਭਰਾਵਾਂ ਤੋਂ ਬਾਹਰ ਇੱਕ ਕਦਮ ਨਹੀਂ ਜਾਣਾ।
ਗਿਆਰਾਂ ਤਰੀਕ ਦਾ ਤੁਸੀਂ ਪ੍ਰੋਗਰਾਮ ਲਿਖਿਆ ਹੈ, ਉਹ ਕੀ ਹੈ ਪ੍ਰੋਗਰਾਮ?
ਉਹ ਸੜਕਾਂ ਦੇ ਮੁੱਦੇ ਤੇ ਅਸੀਂ ਐਸਡੀਐਮ ਦਫ਼ਤਰ ਦਾ ਘਿਰਾਓ ਕਰਾਂਗੇ। ਪਹਿਲਾ ਸਾਡਾ ਪ੍ਰੋਗਰਾਮ ਆ ਸੜਕਾਂ ਦੇ ਮੁੱਦੇ ਤੇ, ਕਿਉਂਕਿ ਮੈਂ ਲੋਕਾਂ 'ਚ ਕਿਹਾ, ਲੋਕਾਂ ਦੀ ਕਚਹਿਰੀ ਗਿਆ, ਲੋਕ ਆਪ ਕਹਿੰਦੇ ਆ ਵੀ ਸਾਡੇ ਪਿੰਡਾਂ ਦੇ ਸੜਕਾਂ ਦਾ ਬਹੁਤ ਬੁਰਾ ਹਾਲ ਆ। ਉਹ ਐਸਡੀਐਮ ਦਫ਼ਤਰ ਦੇ ਬਾਹਰ ਅਸੀਂ ਧਰਨਾ ਲਾ ਕੇ ਇੱਕ ਅਸੀਂ ਮੈਮੋਰੰਡਮ ਐਸਡੀਐਮ ਸਾਹਿਬ ਨੂੰ ਪਹਿਲਾਂ ਦੇਣਾ ਵੀ ਸਾਡਾ ਮੈਮੋਰੰਡਮ ਲਓ, ਇਲਾਕੇ ਦੀਆਂ ਸੜਕਾਂ ਵੱਲ ਧਿਆਨ ਦਿਓ। ਜੇ ਉਹ ਧਿਆਨ ਨਹੀਂ ਦੇਣਗੇ ਤੇ ਆਉਣ ਵਾਲੇ ਦਿਨਾਂ 'ਚ ਫਿਰ ਸੰਘਰਸ਼ ਵੱਡਾ।